ਐਕਸ਼ਨ।
ਹਾਂਜੀ ਸਰ, ਕੀ ਨਾਮ ਤੁਹਾਡਾ? ਇੱਕ ਦੋਸ਼ ਲੱਗਦਾ ਪਿਆ ਤੁਹਾਡੇ ਤੇ ਕਿ ਜਿਹੜੀਆਂ ਰਾਤ ਦੀਆਂ ਗਾਵਾਂ ਜਿਹੜੀਆਂ ਨੇ, ਦਸ ਤੋਂ ਪੰਦਰਾਂ ਗਾਵਾਂ ਨੇ ਜਿਹੜੀਆਂ ਅੰਦਰ ਇਹ ਪੈਲਸ ਦੇ ਵਿੱਚ ਕੈਦ ਕੀਤੀਆਂ ਗਈਆਂ ਨੇ।
ਬਿਲਕੁਲ ਜੀ, ਬਿਲਕੁਲ। ਤੇ ਸਰ ਦੋਸ਼ ਲਾਉਣ ਕਿਹੜੇ ਬੇਸ ਤੇ ਦਏ ਆ? ਇਹ ਰਾਤ ਅਸੀਂ ਛੱਡ ਦਈਏ, ਜਿਹੜੀਆਂ ਸੜਕ ਦੇ ਉੱਤੇ ਐਕਸੀਡੈਂਟ ਹੁੰਦੇ ਆ ਉਹਦਾ ਕਰਕੇ ਛੱਡ ਦਈਏ ਜੀ ਅਸੀਂ ਇਹਨਾਂ ਨੂੰ ਵੀ ਰਾਤ ਰਾਹ 'ਚ ਕੋ ਵੱਜੇ ਨਾ ਵੱਜੇ।
ਹੂੰ ਹੂੰ
ਹੁਣ ਇੱਥੇ ਲਿਆ ਕੇ ਬੰਨ੍ਹਤੀਆਂ, ਹੁਣ ਇੱਥੋਂ ਲੱਦ ਕੇ ਤੇ ਗਊਸ਼ਾਲਾ ਲੈ ਕੇ ਚੱਲੇ ਆ। ਪਿਛਲੇ ਸਾਲ ਨੌ ਟਰਾਲੇ ਲੱਦ ਕੇ ਖੜੇ ਆ ਤੇ ਮੈਨੂੰ ਜ਼ਿਆਦਾ ਦਸ ਦਿਨ ਨਹੀਂ ਕੱਢੇ, ਉਹ ਫੇਰ ਸਾਡੇ ਪਿੰਡ ਤੁਰੀਆਂ ਫਿਰਦੀਆਂ ਹਨਾ। ਤੇ ਇਹ
ਇਹ ਰਾਤ ਦੀ ਰਾਤ ਦੀਆਂ ਕਿੰਨੀਆਂ ਕੁ ਵਜੇ ਨਾਲ ਇਹ ਅੰਦਰ ਕੈਦ ਕੀਤੀਆਂ?
ਇਹ ਕੋ ਨੌ ਨੌ ਦਸ ਕੈਦ ਨਹੀਂ ਕੀਤੀਆਂ ਜੀ, ਇਹ ਗਲਤ ਗੱਲ ਆ, ਕੈਦ ਥੋੜਾ ਕੀਤੀਆਂ। ਹੁਣ ਅਸੀਂ ਟਰਾਲੇ ਤੇ ਲੱਦ ਕੇ ਤੇ ਇਹਨੂੰ
ਤਾਂ
ਉਹ ਟਰਾਲਾ ਹੀ ਆ ਗਿਆ।
ਗਊਸ਼ਾਲਾ ਲੈ ਕੇ ਚੱਲੇ, ਉਹ ਟਰਾਲਾ ਮਗਰ ਆ ਗਿਆ।
ਅ, ਤਾਲੇ ਲੱਗੇ ਹੋਏ ਆ ਨਾ?
ਉਹ ਤਾਲਾ ਤੇ ਭਾਜੀ ਤਨ ਮਾਰਿਆ ਵੀ ਕੋਈ ਸ਼ੈਤਾਨ ਆ ਕੇ ਫੇਰ ਖੋਲ ਦੂਗਾ।
ਹੂੰ, ਅੱਛਾ, ਤੇ ਇਹਨਾਂ ਦਾ ਕੋਈ ਖਾਣ ਪੀਣ ਦਾ ਕੋਈ ਪ੍ਰਬੰਧ ਕੀਤਾ ਸੀ ਅੰਦਰ ਕਿ ਨਹੀਂ?
ਨਹੀਂ, ਕੁਛ ਨਹੀਂ ਕੀਤਾ ਜੀ।
ਇਹ ਰੱਜ ਗਈਆਂ ਗੰਗੇ ਜਤਨ ਖਾਂਦੀਆਂ
ਹੁਣ ਹੁਣ ਮੇਰੀ ਗੱਲ ਸੁਣੋ, ਐ ਲੜਾ ਕੇ ਇਹਨਾਂ ਨੂੰ ਤੇ ਫੇਰ ਇੱਥੇ ਬ- ਬੰਨੀਆਂ ਅੰਦਰ ਹਨਾ।
ਅੱਛਾ ਜੀ।
ਤੇ ਜਾਂ ਤਾਂ ਨਾ ਵੀ ਜੇ ਅਸੀਂ ਕੋਈ ਇਹਨਾਂ ਨੂੰ ਕੋਈ ਮਾਰਤਾ ਵਾ ਜਾਂ ਇਹਦੀ ਕੋਈ ਲੱਤ ਤੋੜਤੀ ਜਾਂ ਕੋਈ ਕਰੇ, ਫਿਰ ਤੇ ਆਪਾਂ ਮੰਨ ਵੀ ਲਈਏ
ਹੂੰ ਹੂੰ
ਤੇ ਪਾਪ ਕੀਤਾ ਇਹਨਾਂ ਨੇ।
ਹਨਾ। ਜੇ ਅਸੀਂ ਕੋਈ ਗਲਤ ਕੀਤਾ, ਅਸੀਂ ਤੇ ਇਹ ਕੀਤਾ ਵੀ ਸੜਕ ਤੇ ਤੁਰੀਆਂ ਫਿਰਦੀਆਂ, ਇੱਥੇ ਲਿਆ ਕੇ ਇਹਨਾਂ ਨੂੰ ਡੱਕਤਾ ਵਾ। ਹੁਣ ਇਹਨਾਂ ਨੂੰ ਲੱਦ ਕੇ ਤੇ ਭਿੱਖੀਵਿੰਡ ਛੱਡਣ ਚੱਲੇ ਆ। ਇਹ ਗਾਵਾਂ ਨੋਟ ਕਰ ਲਓ, ਜੇ ਚੌਥੇ ਦਿਨ ਫੇਰ ਨਾ ਇੱਥੇ ਆਈਆਂ ਤੇ ਫੇਰ ਆਖਿਓ।
ਕੌ- ਕੌਣ
ਡੱਕੀਆਂ ਕਿੱਥੇ ਇਸ ਟਾਈਮ?
ਆਹ ਡੱਕੀਆਂ ਸਾਡਾ ਜੀ ਇਹ ਪੈਲਸ ਆ, ਉੱਥੇ ਉੱਥੇ ਇਹਨਾਂ ਨੂੰ ਬੰਦ ਕੀਤਾ ਵਾ।
ਨਹੀਂ, ਇਹ ਮਤਲਬ ਛੱਡਦਾ ਕੌਣ ਆ ਇਹਨਾਂ ਨੂੰ?
ਤੇ ਛੱਡਦਾ ਭਾਜੀ ਹੁਣ ਅਸੀਂ ਤੇ ਆਨੇ ਆ ਵੀ ਜਿਹੜਾ ਕੋਈ ਦੁੱਧ ਪੀਣ ਵਾਲਾ ਉਹ ਵੀ ਮਾੜੀ ਗੱਲ, ਉਹਨੂੰ ਵੀ ਨਹੀਂ ਛੱਡਣਾ ਚਾਹੀਦਾ। ਸਭ ਤੋਂ ਵੱਡੀ ਗੱਲ ਆ ਭਾਜੀ, ਗਊਸ਼ਾਲਾ ਸਾਡੇ ਭਿੱਖੀਵਿੰਡ ਹੈਗੀ ਆ, ਸਾਰਾ ਉਹਨਾਂ ਨੂੰ ਪੈਸਾ ਸਰਕਾਰ ਦਾ ਆਉਂਦਿਆ ਹਨਾ। ਤੇ ਮੈਨੂੰ ਦੱਸੋ ਵੀ ਗਊਸ਼ਾਲਾ ਹੋਣ ਦੇ ਬਾਵਜੂਦ ਵੀ ਮੈਨੂੰ ਜ਼ਿਆਦਾ ਸਾਡੇ ਪਿੰਡ ਦੇ ਵਿੱਚ ਸੌ ਅਵਾਰਾ ਗਾਂ ਤੁਰੀ ਫਿਰਦੀ ਆ ਜਿਹੜੀ ਰਾਤ ਨੂੰ ਸੜਕਾਂ ਦੇ ਉੱਤੇ ਜਾਂਦੀ ਹੈ।
ਹੂੰ ਹੂੰ
ਤੇ ਜੇ ਉਹਦਾ ਕੋਈ ਐਕਸੀਡੈਂਟ ਹੋ ਗਿਆ, ਨੁਕਸਾਨ ਹੋ ਗਿਆ, ਤਾਂ ਕੌਣ ਜ਼ਿੰਮੇਵਾਰ ਉਹਦਾ?
ਤੇ ਕੱਲ ਦੋ ਮਰੇ ਆ।
ਹੁਣ ਕੱਲ ਭਿੱਖੀਵਿੰਡ ਕਿੱਡਾ ਤਕੜਾ ਐਕਸੀਡੈਂਟ ਹੋਇਆ, ਉਹਦਾ ਪਤਾ ਹੀ ਨਹੀਂ ਲੱਗਣ ਦਿਆ ਵੀ ਉਹ ਕਾਹਦੇ 'ਚ ਵੱਜੇ ਆ, ਗੱਡੀ ਕਿੱਦਾਂ ਵੱਜੀ, ਬੇਕਾਬੂ ਹੋਈ, ਕੀ ਹੋਈ ਆ। ਇੱਕ ਧੁੰਦ ਬੜੀ ਪੈਣ ਡਈ, ਪਤਾ ਹੀ ਨਹੀਂ ਲੱਗਦਾ ਇਹਨਾਂ ਦਾ। ਹੁਣ ਆਹ ਅੱਡੇ ਵਾਲਿਆਂ ਨੂੰ ਪੁੱਛ ਕੇ ਲੋ, ਰੋਜ਼ ਘੇਰ ਕੇ ਲਿਆਈ ਦੀਆਂ ਵਾ, ਕਦੀ ਕਿਤੇ ਡੱਕੀ ਦੀਆਂ, ਇੱਥੇ ਮੰਡੀ 'ਚ ਡੱਕੀ ਦੀਆਂ, ਮੰਡੀ 'ਚੋਂ ਫੇਰ ਰਾਤ ਹੁੰਦੀ ਤੇ ਤੁਰ ਪੈਂਦੀਆਂ। ਤਾਂ ਦੇ ਇੱਥੇ ਡੱਕੀਆਂ ਵਾ ਵੀ ਇੱਕ ਥਾਂ ਸਾਰੀਆਂ ਇਕੱਠੀਆਂ ਕਰਕੇ ਤੇ ਲੱਦਣੀਆਂ ਸੌਖੀਆਂ। ਹੋਰ ਇਹਨਾਂ ਨੂੰ ਹੋਰ ਇਹਨਾਂ ਨੂੰ ਕੈਦ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ।
ਹੁਣ ਤੱਕ ਹੁਣ ਤੱਕ ਕਿੰਨੀਆਂ ਤੁਸੀਂ ਗਾਵਾਂ ਜਿਹੜੀਆਂ ਇਦਾਂ ਫੜ ਕੇ ਤੁਸੀਂ ਅ, ਉੱਥੇ ਛੱਡ ਕੇ ਆਏ ਹੋ ਗਊਸ਼ਾਲਾ?
ਪਿਛਲੇ ਸਾਲ ਲੱਗੇ ਆ।
ਇਹ ਪਿਛਲੇ ਸਾਲ ਸਰਦਾਰ ਜੀ ਅਸੀਂ ਨੌ ਟਰਾਲੇ, ਇੱਕ ਟਰਾਲੇ ਦੇ ਵਿੱਚ ਜ਼ਿਆਦੀਆਂ ਨਹੀਂ ਤੇ ਕੋਈ ਤੀਹ ਤੋਂ ਪੈਂਤੀ ਗਾਵਾਂ ਹੋਣੀਆਂ। ਹੁਣ ਪੰਦਰਾਂ ਵੀਹ ਗਾਵਾਂ ਇੱਥੇ ਆ, ਮੈਨੂੰ ਕਹਿੰਦੇ ਆ ਪੰਦਰਾਂ ਵੀਹ ਗਾਵਾਂ ਅਸੀਂ ਗੁਰਦੁਆਰਾ ਜਿਹੜਾ ਛਾਉਣੀ ਸਾਹਿਬ ਉੱਥੇ ਉਹ ਦੀਵਾਨ ਹਾਲ ਦੇ ਵਿੱਚ ਉੱਥੇ ਉੱਥੇ ਇਹਨਾਂ ਨੂੰ ਖੜਿਆ ਵਾ ਵੀ ਕੁਝ ਉੱਥੋਂ ਲੱਦ ਲੈਂਦੇ ਆ, ਇਕੱਠੀਆਂ ਕਰਕੇ ਤੇ ਇਹਨਾਂ ਨੂੰ ਲੱਦਣ ਲੱਗੇ।
ਇਕੱਠੀਆਂ ਕੀਤੇ ਘੇਰ ਕੇ।
ਹੁਣ ਕੱਲੀ ਕੱਲੀ ਤੇ ਅਸੀਂ ਇਕੱਠੀ ਕਰਕੇ ਕਿੱਦਾਂ ਲੱਦਾਂਗੇ ਜੀ?
ਇਹ ਕਾਬੂ ਨਹੀਂ ਹੁੰਦੀਆਂ ਇਕੱਠੀਆਂ।
ਜਿੱਦਾਂ ਭਾਈ ਸਾਹਿਬ ਹਰ ਚੀਜ਼ ਦੇ ਵਿੱਚ ਗਊ ਟੈਕਸ ਕੱਟਿਆ ਜਾਂਦਾ ਵਾ ਸਰਕਾਰ ਵੱਲੋਂ, ਉਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਹਾਂਜੀ। ਹਾਂਜੀ। ਤੇ ਅਸੀਂ ਕਹਿੰਦੇ ਭਾਜੀ, ਅਸੀਂ ਡੱਬੀ ਦੀ ਤੀਹ ਲਿਆ ਜਿਹੜੀ ਨਾ, ਉਹ ਵੀ ਦੁਕਾਨਦਾਰ ਤੋਂ ਲੈਣ ਜਾਂਦੇ ਤੇ ਗਊ ਟੈਕਸ ਦੇ ਕੇ ਆਉਂਦੇ ਆ, ਤੇ ਫਿਰ ਉਹ ਜਾਂਦਾ ਕਿੱਥੇ ਗਊ ਟੈਕਸ?
ਹੂੰ
ਇਹ ਵੀ ਤੇ ਸਾਨੂੰ ਦੱਸੋ ਨਾ। ਸਰਕਾਰ ਪੈਸਾ ਇੰਨਾ ਦੇਣ ਦਈ ਆ ਹਨਾ, ਤੇ ਉਹ ਕਿੱਥੇ ਜਾਣ ਦਿਆ ਵਾ? ਇਹਨਾਂ ਨੂੰ ਇਹਨਾਂ ਨੂੰ ਕਿਉਂ ਛੱਡ ਦਿੰਦੇ ਆ?
ਹੂੰ। ਹੁਣ ਕੀ ਮੰਗ ਤੁਹਾਡੀ?
ਅਸੀਂ
ਉਸੇ ਮਰਦੀਆਂ ਬੜੀਆਂ ਰੋਜ਼।
ਅਜੀ ਕੀ ਨੁਕਸਾਨ ਹੋ ਰਿਹਾ ਇਹਨਾਂ ਗਾਵਾਂ ਤੋਂ, ਜਿਹੜੀ ਅਵਾਰਾ ਗਾਵਾਂ ਹੁੰਦੀਆਂ?
ਭਾਜੀ ਇਦਾਂ ਕਰੋ, ਇੱਕ ਤੇ ਭਾਜੀ ਸਭ ਤੋਂ ਵੱਡਾ ਨੁਕਸਾਨ ਹੁੰਦਾ ਵੀ ਜਿਹੜੀ ਗਾਂ ਮਾੜੀ ਮੋਟਰ ਲੰਗੀ ਆ ਜਾਂ ਬਿਮਾਰ ਆ, ਉਹਨੂੰ ਸ਼ਰੇਆਮ ਕੁੱਤੇ ਪਾੜ ਦਿੰਦੇ ਆ। ਇੱਕ ਆਵਾਜਾਈ ਜਿਹੜਾ ਉਹਨੂੰ ਨੁਕਸਾਨ ਹੁੰਦਾ, ਸੜਕਾਂ ਦੇ ਵਿੱਚ ਐਕਸੀਡੈਂਟ ਹੋ ਜਾਂਦਾ ਵਾ, ਕਿਸੇ ਦਾ ਜਵਾਨ ਪੁੱਤ ਮਰਦਾ ਜਾਂ ਕਿਸੇ ਦਾ ਪਿਓ ਮਰਦਾ ਵਾ, ਉਹ ਕੌਣ ਜ਼ਿੰਮੇਵਾਰ ਆ ਜੀ?
ਹੂੰ
ਉਹਨਾਂ ਪਰਿਵਾਰਾਂ ਨੂੰ ਕੌਣ
ਉਹਨਾਂ ਪਰਿਵਾਰਾਂ ਨੂੰ ਮੁੜ ਕੇ ਭਾਜੀ ਕਈਆਂ ਦਾ ਤੇ ਵਿਚਾਰਿਆਂ ਦਾ, ਕਈਆਂ ਜਨਾਨੀਆਂ ਦਾ ਉਹ ਪਰਿਵਾਰ ਵਾਲਾ ਕਮਾਉਣ ਵਾਲਾ ਦਾ ਉਹ ਮਰ ਜਾਂਦਾ, ਉਹ ਰੋਟੀ ਕਿੱਥੋਂ ਖਾਵੇ?
ਹੂੰ
ਅਸੀਂ ਤੇ ਆਨੇ ਆ ਵੀ ਅਸੀਂ ਤੇ ਹੱਥ ਜੋੜਦੇ ਹਾਂ ਪ੍ਰਸ਼ਾਸਨ ਨਾਲੇ ਵੀ ਇਹਨਾਂ ਦਾ ਜੇ ਤੁਸੀਂ ਗਊ ਟੈਕਸ ਲੈਂਦੇ ਜੇ, ਇਹਨਾਂ ਦੀ ਸੇਫ ਜਗ੍ਹਾ ਬਣਾਉਣ। ਕਾਲੇ ਵਾਲਾ ਗਊਸ਼ਾਲਾ ਬੰਦ ਹੋ ਗਈ ਆ ਹਨਾ, ਤੇ ਸਾਰੀਆਂ ਹੀ ਗਾਵਾਂ ਅਵਾਰਾ ਹੋਈਆਂ।
ਹੂੰ ਹੂੰ ਠੀਕ ਹੈ ਜੀ।
ਕਾਲੇ ਵਾਲੀ ਗਊਸ਼ਾਲਾ ਬਣੀ ਸੀ, ਉਹਦਾ ਕਰਕੇ ਕੋਈ ਠੱਲ ਪਈ। ਜਿੱਦਣ ਦਾ ਉਹ ਚੁੱਕਿਆ ਗਿਆ ਵਾ, ਉਦਣ ਦੀਆਂ ਬਸ ਕਦੀ ਤੇ ਕਿਸੇ ਦੀ ਫਸਲ ਨੁਕਸਾਨ ਕਰਦੇ ਆ। ਸਭ ਤੋਂ ਵੱਡਾ ਨੁਕਸਾਨ ਆ ਰੋਡ ਦੇ ਉੱਤੇ ਐਕਸੀਡੈਂਟ। ਫਸਲ ਤੇ ਫੇਰ ਹੋ ਜਾਊਗੀ, ਜੇ ਕਿਸੇ ਦਾ ਕੋਈ ਜਵਾਨ ਪੁੱਤ ਜਾਂ ਪਿਓ ਜਾਂ ਭਰਾ ਮਰ ਜਾਂਦਾ ਵਾ, ਉਹ ਕਮਾਉਣ ਵਾਲਾ ਹੁੰਦਾ ਵਾ, ਉਹਦੇ ਮਗਰੋਂ ਵਿਚਾਰੇ ਰੋਟੀ ਤੋਂ ਆਦਰ ਹੋ ਜਾਂਦੇ ਆ। ਜਾਂ ਤੇ ਫਿਰ ਸਰਕਾਰ ਉਹਨਾਂ ਨੂੰ ਵੀ ਆਖੇ ਨਾ ਵੀ ਸਾਡੀ ਗਾਂ ਨਾਲ ਕੋਈ ਬੰਦਾ ਮਰਿਆ ਵਾ, ਤੁਸੀਂ ਸਾਨੂੰ ਦੱਸੋ ਤੇ ਅਸੀਂ ਉਹਨੂੰ ਰੋਟੀ ਪਾਣੀ ਦਾ ਪ੍ਰਬੰਧ ਕਰਕੇ ਦਿੰਨੇ।
ਇਹ ਟੋਟਲ ਕਿੰਨੀਆਂ ਗਾਵਾਂ ਜਿਹੜੀਆਂ ਇੱਥੇ ਅੰਦਰ ਤਾੜੀਆਂ ਨੇ?
ਹੁਣ ਜਿਹੜੀ ਗ-
ਇਹ ਹੋਣੀਆਂ ਕੋਈ ਅੱਠ ਦਸ ਹੋਣੀਆਂ ਜੀ।
ਹੁਣ ਇਹਨਾਂ ਦਾ ਕੀ ਕਰਨ ਲੱਗੇ ਤੇ?
ਇਹਨਾਂ ਨੂੰ ਅਸੀਂ ਹੁਣ ਗਊਸ਼ਾਲਾ ਛੱਡ ਕੇ ਆਉਣ ਲੱਗੇ ਆ ਆ ਭਿੱਖੀਵਿੰਡ ਜੀ।
ਕਿਹੜੀ ਜਗ੍ਹਾ?
ਤੇ ਪਹਿਲਾਂ ਇਹਨਾਂ ਨੂੰ ਪੱਠੇ ਖਵਾਓਗੇ ਕਿ ਜਾਂ?
ਹਾਂ, ਪੱਖੇ ਪੱਠੇ ਖਵਾ ਕੇ ਪੱਠੇ ਖਵਾ ਕੇ ਉੱਥੇ ਵੀ ਕੋਈ ਅਸੀਂ ਉਧਰ ਦੀਵਾਨ ਹਾਲ ਦੇ ਵਿੱਚ ਵੀ ਗੁਰਦਾਰੇ, ਉਹ ਤੂੜੀ ਤੇ ਜੀ, ਉਹ ਤੂੜੀ ਵਾਲੇ ਦੀਵਾਨ ਹਾਲ ਦੇ ਵਿੱਚ ਅਸੀਂ ਤਾੜੀਆਂ ਵਾਂ।
ਅੱਛਾ ਜੀ। ਅੱਛਾ।
ਉਹ ਹੁਣ ਤਦ ਕਰਕੇ ਇੱਥੇ ਤਾੜੀਆਂ ਕੋ ਤਾੜਨ ਦਾ ਸਾਡਾ ਕਾਰਨ ਹੀ ਕੱਲੀ ਕੱਲੀ ਗਾਂ ਫੜਨੀ ਔਖੀ ਹੋ ਜਾਂਦੀ ਆ, ਤਾਂ ਦੇ ਇੱਥੇ ਲਾਈਆਂ ਵੀ ਨਾਲੇ ਤੇ ਉਹ ਟਰਾਲਾ ਲੱਗੂਗਾ, ਉੱਥੇ ਚੜ੍ਹਨੀਆਂ ਸੌਖੀਆਂ ਵਾ। ਕੱਲੀ ਜਦੋਂ ਇੱਕ ਗਾਂ ਨੂੰ ਫੜ ਲਈਏ, ਦੂਜੀਆਂ ਦੇ ਭੱਜ ਜਾਂਦੀਆਂ ਗਾੜੀ ਲਾ ਕੇ। ਹੁਣ ਪਰਸੋਂ ਅਸੀਂ ਫੜਨ ਲੱਗੇ ਆ ਤੇ ਰੋਡ ਦੇ ਉੱਤੇ ਚੜ੍ਹ ਗਈਆਂ, ਮੋਟਰਸਾਈਕਲ ਵਾਲੇ ਦੇ ਵਿੱਚ ਵੱਜ ਗਈਆਂ, ਉਹ ਵਿਚਾਰੇ ਦੋਵੇਂ ਜੀ ਡਿੱਗ ਪਏ। ਅਸੀਂ ਇਹਨਾਂ ਨੂੰ ਛੱਡ ਕੇ ਤੇ ਉਹਨਾਂ ਦੀ ਮਲਮ ਪੱਟੀ ਕਰਾਈ ਆ, ਤਦ ਕਰਕੇ ਅਸੀਂ ਇੱਥੇ ਲਿਆ ਕੇ ਤਾੜੀਆਂ ਵਾ ਵੀ ਰੋਡ ਦੇ ਉੱਤੇ ਇਹ ਜਦੋਂ ਭੱਜਦੀਆਂ ਵਾ, ਐਕਸੀਡੈਂਟ ਹੋ ਗਿਆ ਕਿਸੇ ਦਾ, ਕੋਈ ਜਵਾਨ ਪੁੱਤ ਮਰ ਗਿਆ ਤੇ ਕੌਣ ਮੁੜ ਕੇ ਜ਼ਿੰਮੇਵਾਰ ਆ?
ਕਿੰਨੀ ਦੇਰ ਤੱਕ ਇੱਥੋਂ ਹੁਣ ਇਹ- ਇਹਨਾਂ ਗਾਵਾਂ ਨੂੰ ਕੱਢਿਆ ਜਾਊ?
ਇਹ ਅੱਧੇ ਘੰਟੇ ਤੱਕ ਅਸੀਂ ਲੈ ਜਾਣੀਆਂ। ਉਹ ਟਰਾਲਾ ਮਗਰ ਖਲੋਤਾ ਜੀ।
ਅੱਛਾ।
ਹਾਂ, ਉਹ ਵੇਖ ਲਓ ਜੀ ਟਰਾਲਾ।
ਓਕੇ।
ਹਾਂ ਵੀਰ, ਗਾਵਾਂ ਇਹਨਾਂ ਨੇ ਫੇਰ ਬਾਹਰ ਕੱਢਦੀਆਂ ਵਾ। ਅਸੀਂ ਲਾ ਕੇ ਦੇ ਜਿਹੜਾ ਲਾਇਆ ਵਾ, ਆ ਆ ਗਈਆਂ ਵਾ ਗਾਵਾਂ, ਇਹਨਾਂ ਬਾਹਰ ਕੱਢਦੀਆਂ ਵਾ। ਪਾ ਦੀਆਂ, ਵਿਖਾ ਦੀਆਂ, ਵਿਖਾ ਦੀਆਂ। ਆਹ ਭਿੱਖੀ ਵਿੰਡ ਆ, ਗਊਸ਼ਾਲਾ ਵਾ। ਟਰਾਲਾ ਪਹਿਲਾਂ ਲਾਇਆ ਵਾ, ਉਹ ਇਹਨਾਂ ਉਦੋਂ ਕੱਢਦੀਆਂ ਵਾ। ਦੂਜਾ ਲਾਹ ਦਾ ਅਸੀਂ ਅੰਦਰ ਨੂੰ।
ਆ ਵੀਰ ਜੀ, ਗਊਸ਼ਾਲਾ ਭਿੱਖੀ ਵਿੰਡਿਆ ਆ, ਪਿੰਡ ਸੋਹਰ ਸਿੰਘ। ਸਾਨੂੰ ਹਰਟਾ ਪਾਇਆ ਸੀ ਇਹਨਾਂ ਨੇ ਪੱਤਰਕਾਰਾਂ ਆਣ ਕੇ ਵੀ ਸਾਨੂੰ ਆਂਦੇ ਵੀ ਤੁਸੀਂ ਗਾਵਾਂ ਕੈਦ ਕੀਤੀਆਂ ਵਾ ਤੇ ਗਾਵਾਂ ਤੁਸੀਂ ਵੇਚਦੇ ਜੇ।
ਤੇ ਗਾਵਾਂ ਵੇਚਦੇ ਜੀ।
ਆਹ ਆਹ ਗਊਸ਼ਾਲਾ ਵਾ, ਇਹ ਲਵਾਉਣ ਨਹੀਂ ਦੇ ਆਹ। ਹੁਣ ਅਸੀਂ ਲਾਹ ਚੱਲੇ ਜੇ। ਜੇ ਅੱਜ ਤੋਂ ਗਾਂ ਗਾਵਾਂ ਸਾਡੇ ਆ ਗਈਆਂ, ਅੱਜ ਤੋਂ ਗਾਂਹ ਜ਼ਿੰਮੇਵਾਰ ਇਹ ਹੋਣਗੇ, ਕਿਉਂਕਿ ਪੈਸਾ ਇਹਨਾਂ ਨੂੰ ਆਉਂਦਿਆ ਵਾ। ਆਹ ਇਥੋਂ ਦੇ ਪੰਡਤ ਜੀ ਆ।
ਇਹਦਾ ਲੱਤ ਤੋਂ ਰੱਸਾ ਖੋਲ ਦੇ। ਚੱਲੋ ਮਾਰ ਡਾਲਾ।